ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਉਰਫ ਮੂਤਪਾਲ ਤੇ ਸੁਪੁੱਤਰ ਸਰਦਾਰ ਤਰਸੇਮ ਸਿੰਘ ਸੇਮਾ, ਜਮਾਂਦਰੂ ਕਾਂਗਰਸ ਪਾਰਟੀ, ਤੇ ਬੀਬਾ ਖਾਲੜਾ ਨੂੰ ਹਰਾਉਣ ਵਾਲੇ। ਤੇ ਜਿਹੜੀ ਮੈਂ ਗੱਲ ਕਰਨ ਲੱਗਾ ਨਾ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਤੇ ਇਹਨਾਂ ਨੇ ਨਾ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਹੋਈ ਹੈ ਕਿ ਸਾਨੂੰ ਸੰਸਦ ਵਿੱਚ ਪਹੁੰਚਣ ਦਾ ਮੌਕਾ ਦਿੱਤਾ ਜਾਵੇ, ਜਾਣੀ ਕਿ ਪੈਰੋਲ ਦਿੱਤੀ ਜਾਵੇ। ਲੇਲੜੀਆਂ ਕੱਢਦੇ ਨੇ, ਲੇਲੜੀਆਂ। ਇਹ ਉਹੀ ਨੇ ਹਰਾਮਖੋਰ ਜਿਹੜੇ ਕਹਿੰਦੇ ਸੀ ਅਸੀਂ ਤਾਂ ਗੁਲਾਮ, ਗੁਲਾਮ ਹਾਂ ਅਸੀਂ। ਜਦੋਂ ਆਜ਼ਾਦ ਸੀ ਨਾ, ਨਗਰ ਕੀਰਤਨ ਕਰਦੇ ਸੀ, ਛੋਲੇ ਪੂਰੀਆਂ, ਦਹੀਂ ਦੁੱਕੜ, ਦੁੱਧ ਖਾਂਦੇ ਸੀ ਤੱਪੜਾਂ ਤੇ ਬਹਿ ਕੇ, ਹਰਾਮਖੋਰੀਆਂ ਕਰਦੇ ਸੀ, ਉਦੋਂ ਤਾਂ ਕਹਿੰਦੇ ਅਸੀਂ ਗੁਲਾਮ। ਤੇ ਹੁਣ ਜੇਲ੍ਹ ਵਿੱਚ ਬੈਠੇ ਨੇ, ਹੁਣ ਲੇਲੜੀਆਂ ਕੱਢਦੇ ਆ ਕਿ ਸਾਨੂੰ ਬਾਹਰ ਕੱਢੋ। ਚਲੋ, ਬਾਹਰ ਕੱਢਣ ਦਾ ਜਿਹੜਾ ਫੈਸਲਾ ਹੈ, ਉਹ ਤਾਂ ਅਦਾਲਤਾਂ ਨੇ ਕਰਨਾ। ਵੈਸੇ ਉਹ ਫੈਸਲਾ ਇਹਨਾਂ ਦੇ ਹੱਕ ਵਿੱਚ ਆ ਨਹੀਂ ਸਕਦਾ, ਕਿਉਂਕਿ ਜਿਹੜਾ NSA act ਹੈਗਾ, ਕਾਨੂੰਨ ਹੈਗਾ, ਉਹ ਸੂਬਾ ਸਰਕਾਰ ਵੱਲੋਂ ਹੁੰਦਾ ਹੈ। ਜਾਣੀ ਕਿ ਸੂਬਾ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹ ਕਹਿ ਦਿੱਤਾ ਕਿ ਜੇ ਇਹ ਹਰਾਮਖੋਰ ਬਾਹਰ ਆਊਗਾ ਤਾਂ ਇਹ ਯੂਥ ਨੂੰ ਭੜਕਾਊਗਾ, ਅਸਲਿਆਂ ਦੀ ਨੁਮਾਇਸ਼ ਕਰੂਗਾ, ਅਸਲੇ ਨੂੰ ਪ੍ਰਮੋਟ ਕਰੂਗਾ, ਗੁੰਡਾਗਰਦੀ ਕਰੂਗਾ, ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਇਸ ਕਰਕੇ NSA ਲੱਗਣੀ ਚਾਹੀਦੀ ਹੈ। ਇਹ ਪੰਜਾਬ ਸਰਕਾਰ ਦੀ ਮਰਜ਼ੀ ਨਹੀਂ ਹੈਗੀ, ਕਾਨੂੰਨ ਵਿਵਸਥਾ ਦੀ ਗੱਲਬਾਤ ਹੈ। ਚਲੋ, ਹੁਣ ਜਿਹੜੀ ਮੈਂ ਗੱਲ ਕਰਨੀ ਹੈ, ਇਹ ਹਰਾਮਖੋਰ ਨੇ ਨਾ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਕਰਵਾਇਆ ਸੀ, ਜੇਲ੍ਹ ਵਿੱਚ ਬੈਠੇ ਨੇ ਅਰਸ਼ ਡੱਲੇ ਦੇ ਕੋਲੋਂ। ਤੇ ਫਰੀਦਕੋਟ ਅਦਾਲਤ ਵਿੱਚ ਇਹ ਕੇਸ ਚੱਲਦਾ ਸੀ। ਫਰੀਦਕੋਟ ਮਾਨਯੋਗ ਅਦਾਲਤ ਨੇ 17 ਮੁਲਜ਼ਮਾਂ ਚੋਂ 12 ਵਿਰੁੱਧ ਦੋਸ਼ ਤੈਅ ਕਰ ਦਿੱਤੇ ਆ, ਜਿਨ੍ਹਾਂ ਦੇ ਵਿੱਚ ਫਰੀਦਕੋਟ ਵਾਲਾ ਐਮਪੀ ਵੀ ਆਉਂਦਾ ਹੈ। ਮਤਲਬ ਇਸ ਹਰਾਮਖੋਰ ਤੇ ਕਤਲ ਕੇਸ ਹੈ।
ਇਹਨੇ ਕਤਲ ਕਰਵਾਇਆ ਗੁਰਪ੍ਰੀਤ ਸਿੰਘ ਹਰੀਨੌ ਦਾ ਅਰਸ਼ ਡੱਲੇ ਦੇ ਕੋਲੋਂ। ਇੱਕ ਤਾਂ ਇਹਨੇ ਕਤਲ ਕਰਾਇਆ, ਦੂਜਾ ਇਹ ਸਬੂਤ ਮਿਲ ਗਏ ਵੀ ਇਹਦੇ ਗੈਂਗਸਟਰਾਂ ਦੇ ਨਾਲ ਸਬੰਧ ਨੇ। ਇਹਨੇ ਇੱਕ ਕਤਲ ਨਹੀਂ, ਇਹਨੇ ਕਤਲ ਹੋਰ ਵੀ ਕਰਵਾਏ। ਇਹ ਤਾਂ ਸ਼ੱਕ ਦੀ ਸੂਈ ਦੀਪ ਸਿੱਧੂ ਤੇ ਵੀ ਜਾਊਗੀ, ਕਿਉਂਕਿ ਦੀਪ ਸਿੱਧੂ ਦਾ ਕਤਲ ਹੋਇਆ, ਬਾਅਦ ਦੇ ਵਿੱਚ ਇਹਨੇ ਪਾਰਟੀ ਹਾਈਜੈਕ ਕੀਤੀ ਹੈ, ਜਾਣੀ ਕਿ ਪਾਰਟੀ ਦਾ ਪ੍ਰਧਾਨ ਬਾਅਦ ਵਿੱਚ ਬਣਿਆ, ਪਹਿਲਾਂ ਉਹਨੂੰ ਮਰਵਾਇਆ ਗਿਆ। ਇਹ ਤਾਂ ਸ਼ੱਕ ਦੀਆਂ ਤਾਰਾਂ, ਜੇ ਤੁਸੀਂ ਕਹੋਗੇ ਜੇ ਗੈਂਗਸਟਰਾਂ ਨਾਲ ਜੁੜਦੀਆਂ ਨੇ ਨਾ, ਤਾਂ ਫਿਰ ਸਿੱਧੂ ਮੂਸੇਵਾਲੇ ਵੱਲ ਵੀ ਧਿਆਨ ਜਾਊਗਾ, ਕਿਉਂਕਿ ਜਿਹੜੇ ਗੈਂਗਸਟਰ ਨੇ ਇਹ ਸਾਰੇ ਅੰਦਰ ਖਾਤੇ ਇੱਕੋ ਹੀ ਨੇ, ਆਪਸ ਵਿੱਚ ਖਹਿ ਖਹਿ ਕੇ ਲੜਦੇ ਨੇ, ਮਰਦੇ ਨੇ। ਤੇ ਹੁਣ ਇਹ ਦੂਜੇ ਪਾਸੇ ਕਹਿੰਦੇ ਸਾਨੂੰ ਜੀ ਪਰੋਲ ਦਿਓ। ਕਿਉਂ ਪਰੋਲ ਦਈਏ ਵੀ? ਤੁਸੀਂ ਇੱਕ ਕਤਲ ਕਰਾਇਆ। ਹੁਣ ਜਿਹੜੇ ਗੈਂਗਸਟਰਾਂ ਨੇ, ਅਰਸ਼ ਡੱਲੇ ਨੇ, ਜੈਪਾਲ ਭੁੱਲਰ ਨੇ ਕਤਲ ਕੀਤੇ ਨੇ, ਕਰਵਾਏ ਨੇ, ਉਹ ਕਿੰਨੇ ਨੇ? ਇਹਦੇ ਭਾਪੇ ਸੇਮੇ ਦੀ ਨਾ ਜਿਹੜੀ ਉਹ ਡੇਟਿੰਗ ਐਪ ਤੇ ਚੈਟ ਹੋਈ ਹੈ, ਗੱਲਬਾਤ ਹੁੰਦੀ ਹੈ ਜੈਪਾਲ ਭੁੱਲਰ ਦੇ ਨਾਲ, ਉਹਦੇ ਵਿੱਚ ਸੋਨਾ ਕਿੱਥੇ ਪਿਆ, ਪੈਸੇ ਕਿੱਥੇ ਪਏ ਨੇ, ਕਿਹਨੂੰ ਮਰਵਾਉਣਾ ਹੈ, ਸਾਰੀ ਗੱਲਬਾਤ ਹੋ ਰਹੀ ਹੈ ਉਹਦੇ ਵਿੱਚ। ਤੇ ਹਾਲੇ ਸਾਡੇ ਘਚੁੱਡੂ ਜਿਹੜੇ ਨੇ ਨਾ, ਉਹ ਕਹਿੰਦੇ ਇਹਨੂੰ ਮੁੱਖ ਮੰਤਰੀ ਬਣਾਉਣਾ ਪੰਜਾਬ ਦਾ। ਹੁਣ ਤੁਸੀਂ ਅੰਦਾਜ਼ਾ ਲਾ ਲਿਓ, ਮਤਲਬ ਅਦਾਲਤਾਂ ਦੀ ਕਾਰਵਾਈ, ਪੰਜਾਬ ਸਰਕਾਰ ਦੀ ਕਾਰਵਾਈ ਬਿਲਕੁਲ ਸਹੀ ਹੈ। ਇਹੋ ਜਿਹੇ ਹਰਾਮਖੋਰ ਜੇਲ੍ਹਾਂ ਵਿੱਚ ਹੀ ਬੰਦ ਹੋਣੇ ਚਾਹੀਦੇ। ਤੇ ਜਿਹੜੇ ਜ਼ਿਆਦੇ ਚਲੂਣੇ ਚਲਾਣੇ ਲੜੇ ਵੀ ਤੁਸੀਂ ਇਦਾਂ ਕਿਉਂ ਬੋਲਦੇ ਹੋ, ਆਹ ਜਿਹੜਾ ਫੈਸਲਾ ਹੈ ਨਾ, ਇਹ ਫਰੀਦਕੋਟ ਅਦਾਲਤ ਦਾ ਹੈ। 17 ਮੁਲਜ਼ਮ ਸੀ ਹਰੀਨੌ ਕਤਲ ਕੇਸ ਦੇ ਵਿੱਚ, ਉਹਦੇ ਵਿੱਚੋਂ 12 ਵਿਰੁੱਧ ਦੋਸ਼ ਤੈਅ ਕਰ ਦਿੱਤੇ ਹੈ ਵੀ 12 ਬੰਦੇ ਦੋਸ਼ੀ ਨੇ, ਜਿਨ੍ਹਾਂ ਨੇ ਇਹ ਵਿਉਂਤਬੰਦੀ ਕੀਤੀ ਸੀ, ਰੈਕੀ ਕੀਤੀ ਸੀ। ਗੁਰਪ੍ਰੀਤ ਹਰੀਨੌ ਦਾ ਕਤਲ ਕਰਾਉਣ ਵਾਸਤੇ ਅਰਸ਼ ਡੱਲੇ ਨੇ ਜ਼ਿੰਮੇਵਾਰੀ ਲਈ ਸੀ। ਅਰਸ਼ ਡੱਲੇ ਨੂੰ ਇਹ ਹਰਾਮਖੋਰ ਅੰਮ੍ਰਿਤਪਾਲ ਨੇ ਕਿਹਾ ਸੀ ਵੀ ਉਹਦਾ ਕਤਲ ਕਰ ਦੇ, ਵੀ ਸਾਡੇ ਰਾਹ ਦਾ ਰੋੜਾ ਹੈ। ਕਿਉਂ ਕਤਲ ਕਰਾਇਆ ਸੀ, ਇਹਦੇ ਬਾਰੇ ਵੀ ਚੰਗੀ ਤਰ੍ਹਾਂ ਪਤਾ ਹੈ। ਅੰਮ੍ਰਿਤਪਾਲ ਦੀਆਂ, ਇਹਦੀ ਪਾਰਟੀ ਦੀਆਂ ਕਰਤੂਤਾਂ ਬਹੁਤ ਸੀ ਗੁਰਪ੍ਰੀਤ ਸਿੰਘ ਹਰੀਨੌ ਕੋਲੇ, ਤੇ ਇਹ ਉਹਨੂੰ ਰਾਹ ਦਾ ਰੋੜਾ ਜਿਹੜਾ ਬਣਿਆ ਸੀ, ਹਟਾਉਣਾ ਚਾਹੁੰਦੇ ਸੀ, ਹਟਾ ਦਿੱਤਾ ਗਿਆ, ਉਹਦਾ ਕਤਲ ਕਰਵਾ ਦਿੱਤਾ ਗਿਆ। ਤੇ ਹੁਣ ਦੱਸੋ ਵੀ ਇਦਾਂ ਦੇ ਐਮਪੀ ਚਾਹੀਦੇ ਸਾਨੂੰ, ਇਦਾਂ ਦੇ ਸਿੱਖ ਕੌਮ ਦੇ ਵਾਰਸ ਚਾਹੀਦੇ ਸਾਨੂੰ, ਜਿਹਦੇ ਗੈਂਗਸਟਰਾਂ ਨਾਲ ਸਬੰਧ ਹੋਣ, ਜਿਹੜੇ ਸਿੱਖ ਨੌਜਵਾਨਾਂ ਨੂੰ ਮਰਵਾਉਂਦੇ ਹੋਣ, ਇਹ ਬੰਦੇ ਚਾਹੀਦੇ ਸਾਨੂੰ? ਜਿਹੜੀਆਂ ਭੇਡਾਂ ਪਿੱਛੇ ਲੱਗੀਆਂ ਫਿਰਦੀਆਂ, ਨਸ਼ੇੜੀ, ਮੂਤਪਾਲ ਮੂਤਪਾਲ ਕਰਦੀਆਂ ਫਿਰਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਮਾੜਾ ਜਿਹਾ ਅਕਲ ਤੋਂ ਕੰਮ ਲੈ ਲਓ, ਜੇ ਤੁਹਾਡੇ ਖੋਪੜ ਵਿੱਚ ਕੋਈ ਗੱਲ ਪੈ ਜਾਏ। ਇਦਾਂ ਦੇ ਲੀਡਰ ਨਹੀਂ ਚਾਹੀਦੇ। ਇਹ ਸਿਰੇ ਦਾ ਹਰਾਮਖੋਰ ਹੈ, ਸਿਰੇ ਦਾ।
ਤੁਸੀਂ ਇਹ ਦੱਸੋ ਵੀ ਗੁਰਪ੍ਰੀਤ ਸਿੰਘ ਹਰੇਨੌ, ਇਹ ਗੁਰਸਿੱਖ ਮੁੰਡਾ ਸੀ, ਕੋਈ ਚਿੱਟਾ ਵੇਚਦਾ ਸੀ? ਉਹਤੇ ਕੋਈ ਕ੍ਰਿਮੀਨਲ ਉਹਦੀ ਬੈਕਗ੍ਰਾਉਂਡ ਸੀ? ਕੋਈ ਕੇਸ ਚੱਲਦਾ ਸੀ ਉੱਤੇ? ਕੋਈ ਜਨਾਨੀਬਾਜ਼ ਸੀ ਉਹ? ਕੋਈ ਗੈਂਗਸਟਰ ਸੀ ਉਹ? ਤੇ ਉਸ ਬੰਦੇ ਦਾ ਇਹ ਅੰਮ੍ਰਿਤਪਾਲ ਕਤੀੜ ਨੇ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੈਠਾ, ਉਹਨੇ ਕਤਲ ਕਰਾਇਆ। ਇਹ ਫਰੀਦਕੋਟ ਮਾਨਯੋਗ ਅਦਾਲਤ ਨੇ ਦੋਸ਼ ਤੈਅ ਕਰ ਦਿੱਤੇ। ਹੁਣ ਤੁਸੀਂ ਲਖਣ ਲਾਓ ਵੀ ਇਦਾਂ ਦੇ ਬੰਦਿਆਂ ਤੋਂ ਅਸੀਂ ਕੀ ਲੈਣਾ? ਫਿਰ ਕਹਿਣਗੇ ਉਹ ਬੂਟਾ ਸਿੰਘ ਬਹੁਤ ਬੋਲਦਾ। ਅਸੀਂ ਤਾਂ ਬੋਲਾਂਗੇ ਭਾਈ। ਸਾਨੂੰ ਨਾ ਇਦਾਂ ਦੇ ਲੀਡਰ ਚਾਹੀਦੇ ਨੇ, ਨਾ ਸਾਨੂੰ ਇਦਾਂ ਦੇ ਸਿੱਖ ਚਾਹੀਦੇ ਨੇ। ਤਾਲਿਬਾਨੀ ਫਰਮਾਨ, ਗੁੰਡਾਗਰਦੀ ਕਰਨ ਵਾਲੇ ਲੋਕ ਸਾਨੂੰ ਨਹੀਂ ਚਾਹੀਦੇ। ਸਾਨੂੰ ਤਾਂ ਜਿਹੜੇ ਬੰਦੇ ਵਿਚਾਰਧਾਰਾ ਨਾਲ ਸਹਿਮਤ ਨੇ, ਬਾਬੇ ਨਾਨਕ ਦੀ ਫਿਲਾਸਫੀ ਨੂੰ ਅੱਗੇ ਲੈ ਕੇ ਜਾਂਦੇ, ਸਾਨੂੰ ਤਾਂ ਉਹ ਬੰਦੇ ਚਾਹੀਦੇ ਨੇ। ਉਦਾਂ ਦੇ ਲੀਡਰ ਹੋਣ, ਉਦਾਂ ਦੇ ਸਾਨੂੰ ਸਿੱਖ ਚਾਹੀਦੇ ਨੇ। ਸਾਨੂੰ ਇਹਨਾਂ ਗੁੰਡਿਆਂ ਦੀ ਲੋੜ ਨਹੀਂ। ਤੇ ਜਿਹੜਾ ਬੰਦਾ ਧੌਣ 'ਚ ਕਿੱਲਾ ਰੱਖਦਾ ਹੋਇਆ ਮਾੜਾ ਮੋਟਾ ਵੀ ਐਦਾਂ ਕਿਉਂ ਬੋਲਦੇ ਹੋ, ਉਹ ਭਾਈ ਗੱਲ ਕਰ ਸਕਦਾ। ਆ ਜਿਹੜੀ ਮਾਨਯੋਗ ਫਰੀਦਕੋਟ ਅਦਾਲਤ ਨੇ ਸੁਣਵਾਈ ਕੀਤੀ ਹੈ ਨਾ ਵੀ 17 ਮੁਲਜ਼ਮਾਂ ਵਿੱਚੋਂ 12 ਨੂੰ ਦੋਸ਼ੀ ਪਾਇਆ ਗਿਆ, ਉਹਦੇ ਵਿੱਚ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਵਾਲਾ, ਜਾਣੀ ਕਿ ਮੂਤਪਾਲ ਵੀ ਸ਼ਾਮਲ ਹੈ। ਹਲੇ ਕਹਿੰਦੇ ਜੀ ਸਾਨੂੰ ਪੈਰੋਲ ਦਿਓ, ਅਸੀਂ ਸੰਸਦ ਵਿੱਚ ਜਾਣਾ ਹੈ, ਅਸੀਂ ਆਪਣੇ ਹਲਕੇ ਦੇ ਲੋਕਾਂ ਦੀ ਗੱਲ ਕਰਨੀ ਹੈ। ਕਿਹੜੇ ਲੋਕਾਂ ਦੀ ਗੱਲ ਕਰਨੀ ਹੈ? ਤੁਹਾਨੂੰ ਕੋਈ ਨਹੀਂ ਚਾਹੁੰਦਾ ਇੱਥੇ। ਨਾ, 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 ਉਹ ਤਾਂ ਦਾਅ ਲੱਗ ਗਿਆ ਇੱਕ ਵਾਰੀ। ਹੁਣ ਕਿਤੇ ਇਹ ਮਨਸ਼ਾ ਲੈ ਕੇ ਨਾ ਰੱਖਿਓ, ਜਾਣੀ ਕਿ ਇਹ ਮਨਸ਼ਾ ਜਿਹੜੀ ਹੈਗੀ ਆ ਨਾ ਅੰਦਰ ਵੀ ਅਸੀਂ ਜਿੱਤਾਂਗੇ, ਅਸੀਂ ਐਂ ਕਰਾਂਗੇ, ਇਹ ਕੀੜਾ ਜਿਹੜਾ ਅੰਦਰ ਵੱਡਾ ਹੋ ਰਿਹਾ, ਉਹਨੂੰ ਜ਼ਹਿਰ ਜ਼ੂਰ ਦੇ ਕੇ ਮਾਰ ਦਿਓ, ਚੰਗੇ ਰਹੋਗੇ। ਪਹਿਲੀ ਗੱਲ ਤਾਂ ਮੈਂ ਫੇਰ ਉਧਰ ਆ ਜਾਂ ਵੀ ਅਗਲੇ ਜਿਹੜੇ ਨੇ ਨਾ ਅਗਲੇ, ਉਹ ਸਾਰਾ ਕੁਝ ਕਰੀ ਬੈਠੇ ਆ, ਕਰੀ ਬੈਠੇ ਨੇ। ਪੋਇਜ਼ਨ ਕੀ ਹੁੰਦਾ? ਜ਼ਹਿਰ ਹੁੰਦਾ। Slow slow, slowly slowly, slowly slowly ਦੇ ਰਹੇ ਨੇ, ਮਾੜਾ ਮਾੜਾ ਕਰਕੇ, ਮਾੜਾ ਮਾੜਾ ਕਰਕੇ, ਕੱਲਾ ਕੱਲਾ, ਕੱਲਾ ਕੱਲਾ ਸਵਾਸ, ਕੱਲਾ ਕੱਲਾ ਸਵਾਸ ਖਤਮ ਹੋਊਗਾ। ਇਹ ਕਰਤੂਤਾਂ ਨੇ। ਮੇਰੇ ਕਹਿਣ ਨਾਲ ਕੁਝ ਨਹੀਂ ਹੋਣਾ। ਮੈਂ ਕੋਈ ਰੱਬ ਥੋੜ੍ਹੀ ਹਾਂ, ਮੈਂ ਕੋਈ ਭਾਰਤ ਦਾ ਪ੍ਰਧਾਨ ਮੰਤਰੀ ਹਾਂ, ਪੰਜਾਬ ਦਾ ਮੁੱਖ ਮੰਤਰੀ ਹਾਂ, ਮੈਂ ਕੋਈ ਜੱਜ ਹਾਂ? ਮੈਂ ਤਾਂ ਇੱਕ ਆਮ ਜਿਹਾ ਬੰਦਾ, ਨਾ ਤਿੰਨਾਂ ਚੋਂ ਨਾ 13 ਚੋਂ, ਕੁਝ ਵੀ ਨਹੀਂ। ਅਸੀਂ ਤਾਂ ਤੁਹਾਡੀਆਂ ਕਰਤੂਤਾਂ ਦੱਸਣੀਆਂ ਨੇ। ਨਾ ਸਾਨੂੰ ਹਾਰਨ ਦੀ ਟੈਨਸ਼ਨ, ਨਾ ਸਾਨੂੰ ਜਿੱਤਣ ਦੀ ਟੈਨਸ਼ਨ, ਨਾ ਸਾਨੂੰ ਖਾਣ ਦੀ ਟੈਨਸ਼ਨ, ਨਾ ਸਾਨੂੰ ਪੀਣ ਦੀ ਟੈਨਸ਼ਨ, ਨਾ ਸਾਨੂੰ ਸੌਣ ਦੀ, ਨਾ ਸਾਨੂੰ ਜਾਗਣ ਦੀ ਟੈਨਸ਼ਨ ਫਰੀ ਆ। ਅਸੀਂ ਤਾਂ ਤੁਹਾਡੀਆਂ ਕਰਤੂਤਾਂ ਦੱਸਣੀਆਂ ਨੇ। ਜਿਹੜਾ ਵੀ ਬੰਦਾ ਇਦਾਂ ਦੀਆਂ ਕਰਤੂਤਾਂ ਕਰਦਾ ਹੈ, ਉਹਨੂੰ ਦੁਨੀਆ ਸਾਹਮਣੇ ਨੰਗਾ ਕਰਨਾ ਅਸੀਂ ਤਾਂ, ਨੰਗਾ ਕਰਨਾ। ਅੱਛਾ, ਚਲੋ ਤੁਹਾਡੀ ਭਾਸ਼ਾ ਵਿੱਚ ਜਵਾਬ ਦੇ ਦਿੰਦੇ ਹਾਂ। ਜਦੋਂ ਬਾਬਾ ਨਾਨਕ ਜੀ ਸੱਜਣ ਠੱਗ ਦੇ ਕੋਲ ਗਏ ਨੇ। ਉਦੋਂ ਕੀ ਹੋਇਆ ਸੀ? ਉਦੋਂ ਕੀ ਹੋਇਆ ਸੀ? ਊਜਲ ਕੈਹਾ ਝਿਲਕਣਾ ਘੋਟਮ ਕਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸਿਉ ਧੋਵਾਂ ਤਿਸ। ਕੈਹ ਦਾ, ਕਾਂਸੀ ਦਾ ਭਾਂਡਾ ਬਾਹਰੋਂ ਮਾਂਜੀ ਜਾਓ, ਅੰਦਰੋਂ ਕਾਲਖ ਥੋੜ੍ਹੀ ਜਾਂਦੀ ਹੈ। ਜਦੋਂ ਇਹ ਸਾਰਾ ਸ਼ਬਦ ਪੜ੍ਹਿਆ ਗਿਆ ਕੀਰਤਨ ਦੇ ਰੂਪ ਵਿੱਚ ਕਿ ਗੁਰੂ ਪਾਤਸ਼ਾਹ ਨੇ ਅਰਥ ਕੀਤੇ, ਅਰਥ ਉਹਨੂੰ ਆਪਣੇ ਆਪ ਹੀ ਸਮਝ ਆ ਗਏ। ਉਹ ਇੰਨੀ ਗਹਿਰਾਈ ਨਾਲ ਸੁਣ ਰਿਹਾ ਸੀ ਸੱਜਣ ਠੱਗ। ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਇਹ ਸ਼ਬਦ ਵਿੱਚ ਤੁਸੀਂ ਮੇਰੀ ਕਰਤੂਤ ਮੈਨੂੰ ਦੱਸ ਦਿੱਤੀ ਹੈ। ਇਹ ਸੱਜਣ ਠੱਗ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ ਕਿ ਤੁਸੀਂ ਇਹ ਸ਼ਬਦ ਰਾਹੀਂ ਮੇਰੀ ਕਰਤੂਤ ਮੈਨੂੰ ਦੱਸੀ ਹੈ। ਇਹ ਸੱਜਣ ਠੱਗ ਨੇ ਕਬੂਲ ਕੀਤਾ ਸੀ। ਕੀ ਹੁਣ ਇਹ ਸ਼ਬਦ ਤੁਹਾਡੇ ਵੱਲ, ਯਾਨੀ ਕਿ ਤੁਹਾਨੂੰ ਸਮਕਸ਼ ਕਰ ਦਈਏ ਵੀ ਤੁਹਾਡੀਆਂ ਕਰਤੂਤਾਂ ਤੁਹਾਨੂੰ ਦੱਸਣ ਲੱਗੇ ਹਾਂ ਅਸੀਂ। ਮੈਂ ਬਾਬਾ ਨਾਨਕ ਨਹੀਂ, ਮੈਂ ਬਾਬੇ ਨਾਨਕ ਦਾ ਸਿੱਖ ਹਾਂ। ਬਾਬੇ ਨਾਨਕ ਦੀ ਫਿਲਾਸਫੀ ਨੂੰ ਅਸੀਂ ਫੋਲੋ ਕਰਦੇ ਹਾਂ। ਅਸੀਂ ਜੋ ਕੁਝ ਦੱਸਣਾ ਹੈ, ਬਾਣੀ ਦੇ ਜ਼ਰੀਏ ਤੁਹਾਨੂੰ ਦੱਸਾਂਗੇ। ਮੰਨ ਲਓਗੇ ਚੰਗੇ ਰਹੋਗੇ, ਤੇ ਨਹੀਂ ਫਿਰ ਜੁੱਤੀਆਂ ਖਾਓਗੇ, ਕੋਈ ਫਾਇਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।